ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਦੋਸਤੋ? ਦੋਸਤੋ, ਅੱਜ ਮੈਂ ਪਹੁੰਚੀ ਹਾਂ ਬੀਜੇ ਤੋਂ ਸਮਰਾਲਾ ਰੋਡ ਆਉਂਦਾ ਇੱਕ ਪਿੰਡ, ਤੇ ਆਪਾਂ ਪਹੁੰਚੇ ਆ ਬੰਬ ਚਿਕਨ ਵਾਲਿਆਂ ਦੇ ਕੋਲ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇੱਥੋਂ ਦੇ ਓਨਰ ਨਾਲ ਕਿ ਉਹਨਾਂ ਨੇ ਇੱਥੇ ਬੰਬ ਚਿਕਨ, ਉਹਨਾਂ ਨੇ ਆਪਣੀ ਸ਼ਾਪ ਦਾ ਨਾਮ ਕਿਉਂ ਰੱਖਿਆ। ਤੇ ਆਓ ਫਿਰ ਆਪਾਂ ਅੰਦਰ ਚੱਲਦੇ ਆ।
ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਭਾਜੀ?
ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ ਜੀ?
ਬਹੁਤ ਵਧੀਆ। ਅੱਛਾ ਭਾਜੀ, ਪਹਿਲਾਂ ਮੈਨੂੰ ਤਾਂ ਇਹ ਦੱਸੋ ਵੀ ਬੰਬ ਚਿਕਨ ਨਾਮ ਕਿਉਂ ਰੱਖਿਆ ਹੈ?
ਇਹ ਸਾਡੇ ਪਿੰਡ ਦਾ ਨਾਮ ਬੰਬ ਹੈ ਜੀ।
ਅੱਛਾ ਜੀ, ਮੈਨੂੰ ਤਾਂ ਏਦਾਂ ਸੀ, ਮੈਂ ਕਿਹਾ ਸ਼ਾਇਦ ਕੋਈ ਚਿਕਨ ਜਿਹੜਾ ਉਹ ਬਲਾਸਟ ਕਰਨ ਵਾਲਾ, ਤਾਂ ਕਰਕੇ ਇਹਦਾ।
ਹਾਂਜੀ। ਹਾਂਜੀ ਹਾਂ, ਆਪਣਾ ਪਿੰਡ ਦਾ ਨਾਮ ਵੀ ਬੰਬ ਆ, ਆਪਣੇ ਚਿਕਨ ਕਾਰਨਰ ਦਾ ਨਾਮ ਵੀ ਬੰਬ ਆ ਜੀ, ਤੇ ਆਪਾਂ ਚਿਕਨ ਵੀ ਬੰਬੇ ਬਣਾਈਦਾ।
ਅੱਛਾ ਅੱਛਾ, ਤੇ ਭਾਜੀ ਆਪਣੇ ਕੋਲ ਕਿਹੜੀ ਕਿਹੜੀ ਚੀਜ਼ ਹੁੰਦੀ ਹੈ?
ਹਾਂਜੀ। ਆਪਣੇ ਕੋਲ ਫਰਾਈ ਚਿਕਨ ਹੈ ਜੀ, ਤੇ ਗ੍ਰੇਵੀ ਚਿਕਨ, ਗ੍ਰੇਵੀ ਬੱਕਰਾ, ਬੱਕਰੇ ਦਾ ਅਚਾਰ ਜੀ, ਲੈਗ ਪੀਸ, ਚਿੱਲੀ ਚਿਕਨ ਤੇ ਮੱਛੀ, ਇਹ ਸਭ ਕੁਛ।
ਜੀ। ਹੂੰ ਹੂੰ ਜੀ ਜੀ। ਅੱਛਾ ਅੱਛਾ, ਤੇ ਭਾਜੀ ਮੱਛੀ ਕਿਹੜੀ ਹੁੰਦੀ ਤੁਹਾਡੇ ਕੋਲ?
ਹਾਂਜੀ। ਆਪਣੇ ਕੋਲ ਮੱਲੀ ਤੇ ਸੰਘਾੜਾ ਹੁੰਦੀ ਹੈ ਜੀ।
ਅੱਛਾ, ਤੇ ਭਾਜੀ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਤੁਸੀਂ, ਇਹ ਨਾਲ ਤੁਹਾਡਾ ਬ੍ਰਦਰ ਹੈ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਛੋਟੀ ਜਿਹੀ ਉਮਰ ਦੇ ਵਿੱਚ ਕਿਵੇਂ ਸੋਚਿਆ ਕਿ ਮੈਂ ਇਹ ਸ਼ਾਪ ਕਰਨੀ ਹੈ ਜਾਂ ਚਿਕਨ ਬਣਾਉਣ ਦਾ ਹੀ ਕੰਮ ਕਰਨਾ, ਇਹੀ ਬਿਜ਼ਨਸ ਕਰਨਾ?
ਦੇਖੋ ਜੀ, ਮੇਰਾ ਸ਼ੁਰੂ ਤੋਂ ਹੀ ਇੱਕ ਏਮ ਸੀਗਾ ਵੀ ਮੈਂ ਪ੍ਰਾਈਵੇਟ ਜੋਬ ਨਹੀਂ ਕਰਨੀ, ਜਾਂ ਤਾਂ ਕਰਨੀ ਗੌਰਮੈਂਟ ਜੋਬ ਕਰਨੀ ਆ, ਨਹੀਂ ਆਪਦਾ ਬਿਜ਼ਨਸ ਕਰਨਾ।
ਹਾਂ। ਅੱਛਾ ਜੀ। ਹਾਂ। ਹਾਂਜੀ।
ਗੌਰਮੈਂਟ ਜੋਬ ਤਾਂ ਨਹੀਂ ਹੋ ਸਕੀ, ਚਲੋ ਪਰਮਾਤਮਾ ਨੇ ਵਧੀਆ ਕੀਤਾ, ਇੱਧਰ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਤੇ ਆਪਣਾ ਇੱਧਰ ਬਿਜ਼ਨਸ ਸਹੀ ਚੱਲਦਾ ਜੀ।
ਹੂੰ ਹੂੰ ਅੱਛਾ। ਹਾਂ, ਤੇ ਭਾਜੀ ਆ ਤੁਸੀਂ ਕੀ ਪਾਇਆ ਹੋਇਆ ਵਿੱਚ?
ਹਾਂਜੀ। ਇਹ ਬੋਨਲੈਸ ਫਰਾਈ ਚਿਕਨ ਹੈ ਜੀ, ਕੇ ਐਫ ਸੀ ਸਟਾਈਲ।
ਅੱਛਾ, ਤੇ ਭਾਜੀ ਤੁਸੀਂ ਸਿੱਖਿਆ ਹੋਇਆ?
ਹਾਂ, ਨਹੀਂ ਜੀ, ਬਸ ਇਹ ਡੈਡੀ ਨੇ ਸਿੱਖਿਆ ਸੀ, ਮਤਲਬ ਸ਼ੁਰੂ ਤੋਂ ਬਣਾਉਂਦੇ ਸੀ ਘਰੇ ਜੀ, ਬਹੁਤ ਉਹਨਾਂ ਤੋਂ ਹੀ ਘਰੇ ਬਣਾਉਂਦੇ ਬਣਾਉਂਦੇ ਸਿੱਖ ਗਏ ਜੀ।
ਹਾਂ। ਓਕੇ।
ਹਾਂਜੀ, ਮਤਲਬ ਬਾਹਰੋਂ ਕਿਤੋਂ ਨਹੀਂ ਸਿੱਖੇ ਆਪਾਂ।
ਅੱਛਾ, ਬਾਹਰੋਂ ਨਹੀਂ ਸਿੱਖਿਆ, ਘਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਵਿਧੀ ਮਿਲੀ ਹੋਈ ਹੈ, ਹਨਾ?
ਹਾਂਜੀ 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 ਹਾਂਜੀ।
ਤੇ ਭਾਜੀ ਆ ਕੀ ਰੱਖਿਆ ਹੋਇਆ ਤੁਸੀਂ ਇੱਧਰ?
ਇਹ ਇਹ ਆਪਾਂ ਪਿਆਜ਼ ਭੁੰਨੇ ਆ ਜੀ ਗ੍ਰੇਵੀ ਵਾਲੇ ਚਿਕਨ ਵਾਸਤੇ।
ਅੱਛਾ, ਪਿਆਜ਼। ਅੱਛਾ, ਗ੍ਰੇਵੀ ਵਾਲੇ ਚਿਕਨ। ਇਹ ਕੀ ਕੀ ਪਾਇਆ ਹੋਇਆ ਇਸ ਦੇ ਵਿੱਚ?
ਹਾਂਜੀ। ਇਹ ਸਿਰਫ ਖੜੇ ਮਸਾਲੇ ਨੇ ਜੀ ਤੇ ਆਪਣਾ ਆਹ ਪਿਆਜ਼ ਪਾਇਆ ਹੋਇਆ ਜੀ।
ਹਾਂਜੀ। ਗੰਡਾ ਪਿਆਜ਼ ਫਰਾਈ ਕਰ ਰਹੇ ਹੋ।
ਹਾਂਜੀ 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 ਹਾਂਜੀ।
ਤੇ ਭਾਜੀ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ
ਇਹ ਇਹਨੂੰ ਜੀ ਦੋ ਤਿੰਨ ਘੰਟੇ ਲੱਗ ਜਾਂਦੇ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣਾਉਣ ਨੂੰ।
ਇਹਨੂੰ ਬਣਾਉਣ ਵਾਸਤੇ ਵੀ?
ਹਾਂਜੀ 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 ਹਾਂਜੀ।
ਕਿਆ ਬਾਤਾਂ ਨੇ ਸਰ। ਅੱਛਾ ਭਾਜੀ, ਕਿੰਨਾ ਕੁ ਟਾਈਮ ਤੁਹਾਨੂੰ ਲੱਗ ਜਾਂਦਾ ਪੂਰੀ ਪ੍ਰੈਪਰੇਸ਼ਨ ਕਰਨ ਤੇ, ਬਾਅਦ ਵਿੱਚ ਇਹਨੂੰ ਬਣਾਉਣ ਤੇ?
ਕਿਹਨੂੰ, ਗ੍ਰੇਵੀ ਵਾਲੇ ਨੂੰ ਜਾਂ ਦੋਨਾਂ ਨੂੰ?
ਗ੍ਰੇਵੀ ਵਾਲੇ ਨੂੰ ਜਾਂ ਫਿਰ ਜੋ ਤੁਸੀਂ ਬਣਾਉਂਦੇ ਹੋ, ਕਿੰਨਾ ਕੁ ਟਾਈਮ ਲੱਗ ਜਾਂਦਾ? ਘਰੋਂ ਤਿਆਰੀ ਕਰਕੇ ਲੈ ਕੇ ਆਉਂਦੇ ਕਿ ਇੱਥੇ ਕਰ?
ਨਹੀਂ ਨਹੀਂ, ਇੱਥੇ ਇੱਥੇ ਅਸੀਂ ਨੌ ਵਜੇ ਆ ਜਾਂਦੇ ਜੀ।
ਅੱਛਾ, ਨੌ ਵਜੇ ਆ ਜਾਂਦੇ ਹੋ।
ਹਾਂ ਜੀ, ਨੌ ਵਜੇ ਤੋਂ ਆ ਜਾਂਦੇ ਹਾਂ ਅਤੇ ਪੰਜ ਵਜੇ ਤੱਕ ਅਸੀਂ ਸਾਰਾ ਸਮਾਨ ਰੈਡੀ ਕਰ ਦਈਦਾ।
ਤੇ ਪੰਜ ਵਜੇ ਤੋਂ ਬਾਅਦ ਤੁਹਾਡੇ ਕਸਟਮਰ ਆਈ ਜਾਂਦੇ ਨੇ ਕਿ ਵਿੱਚ ਹੀ ਵਿੱਚ ਸਰ?
ਹਾਂਜੀ ਹਾਂਜੀ, ਪੰਜ ਵਜੇ ਤੋਂ ਬਾਅਦ ਕਸਟਮਰ ਆਉਣ ਲੱਗ ਜਾਂਦੇ ਜੀ।
ਅੱਛਾ ਜੀ, ਤੇ ਭਾਜੀ ਫਿਰ ਸਾਨੂੰ ਕੀ ਟੇਸਟ ਕਰਵਾਉਂਗੇ?
ਤੁਹਾਨੂੰ ਆਪਾਂ ਸਾਰਾ ਕੁਝ ਵੈਰਾਈਟੀ ਚੇਂਜ ਟੇਸਟ ਕਰਵਾਵਾਂਗੇ ਜੀ। ਹਾਂ ਹਾਂ, ਗ੍ਰੇਵੀ ਵਾਲਾ ਵੀ ਕਰਵਾਵਾਂਗੇ ਅਤੇ ਫਰਾਈ ਚਿਕਨ ਵੀ ਕਰਵਾ।
ਇਹ ਵਾਲਾ? ਤੇ ਇਹਦਾ ਟਾਈਮ ਬਹੁਤ ਲਾਊਗਾ।
ਨਹੀਂ ਨਹੀਂ, ਆਪਾਂ ਛੇਤੀ ਬਣਾ ਲੈਣਾ ਜੀ, ਕੋਈ ਨਹੀਂ।
ਅੱਛਾ ਜੀ, ਅੱਛਾ।
ਹਾਂ।
ਆ ਜਿਹੜਾ ਫਰਾਈ ਕਰ ਰਹੇ ਹੋ, ਇਹ ਇਹਦੇ ਵਿੱਚ ਤੁਸੀਂ ਕਿਹੜੀ ਕਿਹੜਾ ਤੇਲ ਵਰਤਦੇ ਹੋ ਜਾਂ ਆਇਲ?
ਇਹ ਮਸਟਰਡ ਆਇਲ ਹੈ ਜੀ।
ਮਸਟਰਡ ਆਇਲ ਆ।
ਹਾਂਜੀ ਹਾਂਜੀ।
ਤੇ ਭਾਜੀ ਕਿੰਨਾ ਕੁ ਤੇਲ ਹੋਊਗਾ ਇਹ?
ਇਹ ਜੀ ਤਕਰੀਬਨ ਹੋਊਗਾ ਸਾਢੇ ਚਾਰ ਪੰਜ ਲੀਟਰ ਜੀ।
ਤੇ ਭਾਜੀ ਅ, ਤੁਹਾਡਾ ਅਚਾਰ ਵੀ ਬੜਾ ਫੇਮਸ ਹੈ, ਤੇ ਅ, ਕੀ ਕਿਹੜੇ ਕਿਹੜੇ ਅਚਾਰ ਤੁਸੀਂ ਬਣਾਉਂਦੇ ਹੋ?
ਹਾਂਜੀ। ਅਚਾਰ ਜੀ ਆਪਣੇ ਕੋਲ ਬੱਕਰੇ ਦਾ ਹੀ ਹੁੰਦਾ ਜੀ।
ਅੱਛਾ, ਬੱਕਰੇ ਦਾ ਹੁੰਦਾ।
ਹਾਂ ਜੀ ਹਾਂ।
ਤੇ ਭਾਜੀ ਬੱਕਰੇ ਦਾ ਅਚਾਰ ਦੇ ਵਿੱਚ ਅ, ਕਿੰਨਾ ਕੁ ਕੁਆਂਟੀਟੀ ਤੁਸੀਂ ਬਣਾਉਂਦੇ ਹੋ ਬੱਕਰੇ ਦੇ ਅਚਾਰ ਦੀ?
ਬੱਕਰੇ ਦੀ ਅਸੀਂ ਚਾਲੀ ਕਿੱਲੋ, ਪੰਜਾਹ ਕਿੱਲੋ, ਤੀਹ ਕਿੱਲੋ ਇੱਦਾਂ ਬਣ ਜਾਂਦਾ ਜੀ।
ਡੇਲੀ?
ਨਹੀਂ, ਡੇਲੀ ਨਹੀਂ ਜੀ, ਡੇਲੀ ਟਾਈਮ ਨਹੀਂ ਲੱਗਦਾ ਕਿਉਂਕਿ ਬੱਕਰੇ ਨੂੰ ਬਣਾਉਣ ਨੂੰ ਪੂਰਾ ਇੱਕ ਦਿਨ ਲੱਗ ਜਾਂਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਅੱਛਾ ਜੀ। ਹਾਂਜੀ। ਤੇ ਭਾਜੀ, ਅੱਛਾ ਜੀ।
ਹਾਂਜੀ।
ਤੇ ਭਾਜੀ ਬੱਕਰਾ ਤੁਸੀਂ ਅ, ਤੁਹਾਡੇ ਅ, ਪਿ- ਪਿੰਡ ਤੋਂ ਮਿਲਦਾ ਕਿ ਤੁਸੀਂ ਬਾਹਰੋਂ ਵੀ?
ਨਹੀਂ ਨਹੀਂ, ਆਪਾਂ ਜੀ ਜਾਂ ਤਾਂ ਸਾਡੇ ਆਪਦੇ ਬੱਕਰੇ ਛੱਡੇ ਹੋਏ ਨੇ ਚ ਚਾਰ ਬਾਈਆਂ ਕੋਲ ਜਿਹੜੇ ਚਰੋਂ ਚਾਰਦੇ ਨੇ ਬੱਕਰੇ।
ਅੱਛਾ ਜੀ। ਹਾਂਜੀ।
ਜਦ ਸਾਡੇ ਕੋਲ ਵੱਡਾ ਮਤਲਬ ਚਾਲੀ ਪੰਜਾਹ ਕਿੱਲੋ ਅਸੀਂ ਕਰਨਾ, ਉਹ ਸਾਡੇ ਅਸੀਂ ਆਪਦੇ ਬੱਕਰੇ ਵੱਢ ਲਈਦੇ ਜੀ, ਜਾਂ ਫਿਰ ਸਾਡਾ ਪੱਕਾ ਬੰਦਾ ਜੀ ਰਵੀ ਮੀਟ ਸ਼ਾਪ ਖੰਨਾ, ਉਹਨਾਂ ਤੋਂ ਲਈਦਾ ਜੀ।
ਅੱਛਾ ਜੀ। ਅੱਛਾ, ਤੇ ਭਾਜੀ ਜਿਹੜਾ ਬੱਕਰੇ ਦੇ ਅਚਾਰ ਦੇ ਵਿੱਚ ਤੁਸੀਂ ਅ, ਤੁਸੀਂ ਚਾਲੀ ਕਿਲੋ ਹਨਾ ਬੱਕਰਾ ਪਾਉਂਦੇ ਹੋ, ਤੇ ਉਹ ਪੱਕ ਕੇ ਘਟਦਾ ਵੱਧਦਾ ਵੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਘੱਟ ਜਾਂਦਾ ਜੀ।
ਕਿੰਨਾ?
ਉਹ ਜੇ ਮੰਨ ਲਓ ਆਪਾਂ ਚਾਲੀ ਕਿੱਲੋ ਪਾਉਂਦੇ ਹਾਂ ਜੀ, ਚਾਲੀ ਕਿੱਲੋ ਦੇ ਵਿੱਚੋਂ ਅਪਰੋਕਸ ਸੱਤ ਅੱਠ ਕਿੱਲੋ ਘੱਟ ਜਾਣਾ ਜੀ।
ਅੱਛਾ, ਸੱਤ ਅੱਠ ਕਿਲੋ ਘੱਟ ਜਾਂਦਾ।
ਹਾਂ ਹਾਂਜੀ।
ਤੇ ਭਾਜੀ ਫਿਰ ਆਰਡਰ ਤੇ ਆਉਂਦੇ ਨੇ ਉਦੋਂ ਤੁਸੀਂ ਬਣਾਉਂਦੇ ਹੋ ਕਿ ਜਾਂ ਫਿਰ?
ਹਾਂਜੀ, ਲੋਕ ਪ- ਸਾਡੇ ਕੋਲ ਔਨ the spot ready ਨਹੀਂ ਹੁੰਦਾ ਜੀ, ਅਤੇ ਲੋਕ ਆਰਡਰ ਲਿਖਾਉਂਦੇ ਨੇ ਅਤੇ ਡਾਇਰੀ 'ਤੇ ਨੋਟ ਡਾਊਨ ਕਰ ਦਈਦਾ ਆਪਾਂ, ਜਿਨ੍ਹਾਂ ਦਾ ਪਹਿਲਾਂ ਆਰਡਰ ਆਇਆ ਹੁੰਦਾ ਉਹਨਾਂ ਨੂੰ ਦੇ ਦਈਦਾ ਜੀ।
ਹੂੰ। ਅੱਛਾ ਜੀ। ਓਕੇ।
ਹਾਂਜੀ।
ਤੇ ਭਾਜੀ ਇਹਦੇ ਵਿੱਚ ਹੋਰ ਕਿਹੜੇ ਕਿਹੜੇ, ਇਸ ਤੋਂ ਬਾਅਦ ਵੀ ਕੋਈ ਮਸਾਲਾ ਪਊਗਾ?
ਹਾਂਜੀ ਹਾਂਜੀ, ਹੁਣ ਆਪਾਂ ਇਹਦੇ 'ਚ ਲਸਣ ਅਦਰਕ ਦਾ ਪੇਸਟ ਪਾਉਣਾ ਜੀ ਅਤੇ ਟਮਾਟਰ ਪਾਉਣੇ ਆ ਜੀ।
ਹਾਂਜੀ। ਓਕੇ।
ਹਾਂਜੀ।
ਲੋ ਦੋਸਤੋ, ਹਾਲੇ ਇਸ ਦੇ ਵਿੱਚ ਇੱਕ ਅਦਰਕ ਦਾ ਔਰ ਟਮਾਟਰ ਦਾ ਪੇਸਟ ਪਏਗਾ, ਫਿਰ ਇਹਦੇ ਵਿੱਚ ਮੁਰਗਾ ਜਾਏਗਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਉਸ ਤੋਂ ਬਾਅਦ ਫਿਰ ਦਿਖਾਵਾਂਗੇ ਤੁਹਾਨੂੰ, ਫਿਰ ਟੇਸਟ ਵੀ ਕਰਾਂਗੇ, ਤਾਂ ਟੇਸਟ ਕਰਨ ਤੋਂ ਬਾਅਦ ਦੱਸਾਂਗੇ ਵੀ ਕਿਵੇਂ ਦਾ ਟੇਸਟ। ਤੇ ਲੋ ਜੀ ਹੁਣ ਦੋਸਤੋ ਭਾਜੀ ਕੀ ਇਹ ਕਿਹੜਾ ਪੇਸਟ ਪਾ ਰਹੇ ਹੋ?
ਇਹ ਆਪਣਾ ਲਸਣ ਅਦਰਕ ਦਾ ਪੇਸਟ ਹੈ ਜੀ।
ਲਸਣ ਅਦਰਕ ਦਾ ਪੇਸਟ ਪਾ ਰਹੇ ਨੇ।
ਹਾਂ ਹਾਂਜੀ।
ਤੇ ਲੋ ਜੀ ਮਿਕਸ ਹੋ ਰਿਹਾ ਹੁਣ ਤਾਂ। ਭਾਜੀ ਇਹਦੇ ਚ ਕਿੰਨੇ ਕੁ ਕਿਲੋ ਹੁਣ ਚਿਕਨ ਜਿਹੜਾ ਬਣੂਗਾ?
ਇਹਦੇ ਜੀ ਆਪਣਾ ਸੱਤ ਤੋਂ ਅੱਠ ਕਿੱਲੋ ਚਿਕਨ ਬਣ ਜਾਣਾ ਜੀ।
ਸੱਤ ਤੋਂ ਅੱਠ ਕਿਲੋ।
ਹਾਂਜੀ।
ਭਾਜੀ ਹੁਣ ਤਾਂ ਫਿਰ ਪੱਕੇ ਹਲਵਾਈ ਹੋ ਗਏ ਹੋ ਗਏ ਵੀ, ਕਾਫੀ ਟਾਈਮ ਤੋਂ ਬਣਾ ਰਹੇ ਹੋ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਸ ਕਈ ਰਿਸ਼ਤੇਦਾਰਾਂ 'ਚ ਜਾਂ ਦੋਸਤਾਂ ਦੇ ਵਿੱਚ ਉਹਨਾਂ ਨੇ ਕੋਈ ਖਾਣਾ ਹੁੰਦਾ, ਉਹ ਮੈਨੂੰ ਫੋਨ ਕਰਦੇ ਨੇ ਵੀ ਆ ਜਾਓ, ਆਪਾਂ ਅੱਜ ਰਾਤ ਨੂੰ ਬੈਠਦੇ ਹਾਂ, ਬਾਰਬੀਕਿਊ ਲਾਉਣਾ, ਚਿਕਨ ਬਣਾਉਣਾ।
ਹਾਂ। ਅੱਛਾ ਜੀ। ਹਾਂ।
ਉਹਨਾਂ ਨੇ ਕਹਿਣਾ ਵੀ ਆ ਯਾਰ ਆਪਾਂ ਬੈਠਣਾ
ਅੱਛਾ ਜੀ। ਫਿਰ ਤਾਂ ਭਾਜੀ ਅਹ ਜਿਹੜੇ ਵਿਆਹਾਂ ਦੇ ਵਿੱਚ ਚਿਕਨ ਹੁੰਦੇ ਨੇ, ਫਿਰ ਤਾਂ ਤੁਸੀਂ ਹਨਾ ਜਿੱਥੇ ਵੀ ਟੇਸਟ ਕਰਦੇ ਹੋਵੋਗੇ ਕਹਿੰਦੇ ਹੋਵੋਗੇ ਵੀ ਭਾਜੀ ਆਹ ਵਾਲੀ ਕਮੀ ਲੱਗਦੀ ਤੁਹਾਡੇ ਚਿਕਨ 'ਚ ਹਨਾ, ਹੁਣ ਪਸੰਦ ਹੀ ਨਹੀਂ ਆਉਂਦਾ ਹੋਣਾ ਪਹਿਲੀ ਗੱਲ ਤਾਂ।
ਵਾ ਹੁਣ। ਹਾਂਜੀ ਹਾਂਜੀ ਹਾਂਜੀ, ਬਾਕੀ ਸਾਰਿਆਂ ਦਾ ਵ- ਵਧੀਆ।
ਆਪੋ ਆਪਣਾ ਹੱਥ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ, ਅਤੇ ਸਾਰੇ ਵਧੀਆ ਬਣਾਉਂਦੇ ਆ ਜੀ, ਪਰ ਮੈਂ ਤਾਂ ਕਦੇ ਖਾਧਾ ਨਹੀਂ ਗਾ ਜੀ, ਨਾ ਮੈਂ ਖਾਂਦਾ ਜੀ।
ਹਾਂ।
ਹਾਂ, ਆਪਾਂ ਬਣਾਈ ਦਾ ਹੀ ਹੈ ਜੀ, ਮੈਂ ਕਦੇ ਟੇਸਟ ਵੀ ਨਹੀਂ ਕਰਿਆ ਪਰ।
ਅੱਛਾ ਜੀ। ਕਿਆ ਬਾਤਾਂ ਨੇ। ਅੱਛਾ, ਤੁਸੀਂ ਅੰਮ੍ਰਿਤਸਰੀ ਹੋ?
ਹਾਂਜੀ। ਹਾਂ ਹਾਂਜੀ ਹਾਂ।
ਕਿਆ ਬਾਤਾਂ ਨੇ ਸਰ। ਹੁਣ ਕੀ ਪਾ ਰਹੇ ਹੋ?
ਇਹ ਜੀ ਆਪਣੇ ਟਮਾਟਰ ਨੇ ਜੀ।
ਟਮਾਟਰ ਦਾ ਪੇਸਟ।
ਹਾਂਜੀ।
ਭਾਜੀ ਇਹ ਫਿਰ ਮਿਕਸੀ 'ਚ ਗ੍ਰਾਈਂਡ ਕਰਦੇ ਹੋਵੋਗੇ ਹਨਾ?
ਹਾਂ ਹਾਂਜੀ ਹਾਂ।
ਹੂੰ।
ਪਹਿਲਾਂ ਆਪਾਂ ਜੀ ਪਿਆਜ਼ ਕੱਟ ਕੇ ਪਾਉਂਦੇ ਸੀਗੇ ਜੀ, ਅਤੇ ਸਾਨੂੰ ਵੀ ਸਮਝਾਉਣ ਵਾਲੇ ਲੋਕ ਹੀ ਨੇ ਜੀ।
ਹਾਂਜੀ। ਹਾਂਜੀ।
ਲੋਕਾਂ ਨੇ ਸਾਨੂੰ ਰეკਮੈਂਡ ਕਰਿਆ ਵੀ ਮਿਕਸੀ ਕਰਕੇ ਪਾਓ, ਅਤੇ ਆਪਾਂ ਲੋਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਚੱਲੀਦਾ ਜੀ।
ਓਕੇ। ਹੂੰ।
ਹਾਂਜੀ।
ਭਾਜੀ, ਇਹ 'ਚ ਕਿੰਨੇ ਕੁ ਗੰਢੇ ਤਾਂ ਕਿੰਨੇ ਕੁ ਟਮਾਟਰ ਪੈ ਜਾਂਦੇ ਆ?
ਇਹ ਜੀ ਆਪਣੇ ਦਸ ਕਿਲੋ ਦੇ ਵਿੱਚ ਪੰਜ ਕਿਲੋ ਪੈਂਦੇ ਆ ਆਹ ਆਪਣੇ ਪਿਆਜ਼ ਜੀ, ਅਤੇ ਦਸ ਕਿਲੋ ਦੇ ਵਿੱਚ ਚਾਰ ਕਿਲੋ ਟਮਾਟਰ ਪੈਂਦੇ ਆ ਜੀ।
ਹਾਂਜੀ। ਹੂੰ। ਅੱਛਾ ਜੀ।
ਹਾਂਜੀ।
ਤੇ ਭਾਜੀ, ਪ੍ਰਾਈਸ ਕੀ ਹੈ ਇਹਦਾ?
ਇਹ ਸਾਢੇ ਚਾਰ ਸੌ ਰੁਪਏ ਕਿਲੋ ਜੀ।
ਸਾਢੇ ਚਾਰ ਸੌ ਰੁਪਏ ਕਿਲੋ।
ਕਿਲੋ, ਹਾਂਜੀ ਹਾਂ।
ਅੱਛਾ ਜੀ। ਇਹ ਗ੍ਰੇਵੀ ਵਾਲਾ ਨਾਲ ਨਾਲ ਰੋਟੀ ਵਗੈਰਾ ਦਿੰਦੇ ਹੋ ਕਿ ਇਕੱਲਾ ਚਿਕਨ ਹੀ?
ਹਾਂ ਹਾਂ ਜੀ। ਨਹੀਂ, ਆਪਾਂ ਜਲਦੀ ਅਵੇਲੇਬਲ ਕਰਾਵਾਂਗੇ ਜੀ, ਹਾਲੇ ਤਾਂ ਹੈ ਨਹੀਂ ਗੀ।
ਅੱਛਾ ਜੀ।
ਹਾਂਜੀ ਹਾਂ। ਅਤੇ ਇਹਦੇ ਵਿੱਚ ਨਾ ਆਪਾਂ ਜਦੋਂ ਤੁਹਾਨੂੰ ਕਿਲੋ ਜੋਖ ਕੇ ਦੇਣਾ, ਉਹਦੇ 'ਚ ਆਪਾਂ ਗ੍ਰੇਵੀ ਦਾ ਵਜਨ ਨਹੀਂ ਕਰਦੇ ਜੀ।
ਅੱਛਾ ਜੀ।
ਹਾਂਜੀ।
ਕਿ- ਕਿੰਨੇ ਪੀਸ ਦਾ ਹਿਸਾਬ ਵੀ ਹੁੰਦਾ?
ਕਿੱਲ ਹਾਂ ਹਾਂ, ਨਹੀਂ ਜੀ, ਆਪਾਂ ਕਿਲੋ ਪੂਰੇ ਪੀਸ ਜੋਖੀ ਦੇ ਜੀ, ਉਹ ਤੋਂ ਬਾਅਦ ਗ੍ਰੇਵੀ ਪਾਈ ਦੀ ਆ।
ਗ੍ਰੇਵੀ ਦੇ ਨਾਲ ਤੁਸੀਂ ਕਿੰਨੇ ਪੀਸ ਦਿੰਦੇ ਹੋ?
ਪੀਸ ਗਿਣ ਕੇ ਨਹੀਂ ਜੀ, ਜੋਖ ਕੇ ਪਾਉਂਦੇ ਆ ਕਿਲੋ।
ਅ, ਅ, ਜਿੰਨਾ ਕਿਲੋ ਦਾ ਹੁੰਦਾ ਉਹ ਵਿੱਚ ਹੀ ਗ੍ਰੇਵੀ, ਵਿੱਚ ਹੀ ਪੀਸ।
ਹਾਂ ਜੀ ਹਾਂ। ਹਾਂ ਜੀ ਹਾਂਜੀ ਹਾਂ। ਨਹੀਂ ਨਹੀਂ, ਗ੍ਰੇਵੀ ਦਾ ਆਪਾਂ ਵਜਨ ਨਹੀਂ ਕਰਦੇ ਜੀ, ਗ੍ਰੇਵੀ ਆਪਾਂ ਬਾਅਦ ਵਿੱਚ ਪਾਉਂਦੇ ਹਾਂ ਵਜਨ ਕਰਕੇ ਕਿਲੋ।
ਅੱਛਾ ਜੀ।
ਮਤਲਬ ਪਹਿਲਾਂ ਆਪਾਂ ਕਿਲੋ ਪੀਸਾਂ ਦਾ ਵਜਨ ਕਰ ਲਿਆ ਜੀ, ਉਸ ਤੋਂ ਬਾਅਦ ਆਪਾਂ ਗ੍ਰੇਵੀ ਪਾਉਂਦੇ ਹਾਂ।
ਜੀ।
ਹਾਂਜੀ।
ਲੋ ਜੀ ਦੋਸਤੋ, ਹੁਣ ਵਿੱਚ ਮਸਾਲੇ ਪੈਣਗੇ। ਤਾਂ ਭਾਜੀ, ਕਿਹੜੇ ਕਿਹੜੇ ਮਸਾਲੇ ਨੇ ਆਪਣੇ ਕੋਲ?
ਇਹਦੇ 'ਚ ਆਪਣਾ ਨਮਕ ਹੈ, ਦੇਗੀ ਮਿਰਚ ਆ, ਮੀਟ ਮਸਾਲਾ, ਗਰਮ ਮਸਾਲਾ ਅਤੇ ਲਾਲ ਮਿਰਚ ਹੈ ਜੀ ਅਤੇ ਧਨੀਆ ਪਾਊਡਰ ਹੈ।
ਅੱਛਾ। ਹੂੰ। ਅੱਛਾ ਜੀ।
ਹਾਂਜੀ।
ਭਾਜੀ, ਜਦੋਂ ਇਹਦੇ ਵਿੱਚ ਤੁਸੀਂ ਲੂਣ ਮਿਰਚ ਪਾਉਂਦੇ ਹੋ, ਕੋਈ ਵੀ ਚੀਜ਼ ਬਣਾਉਂਦੇ ਹੋ, ਫਿਰ ਟੇਸਟ ਕੌਣ ਕਰਦਾ ਹੈ? ਤੁਸੀਂ ਤਾਂ ਅੰਮ੍ਰਿਤਧਾਰੀ ਹੋ ਗਏ।
ਟੇਸਟ ਸਾਡੇ ਅੰਕ ਅੰਕਲ ਜੀ ਕਰਦੇ ਨੇ ਜੀ, ਸਾਡੇ ਪੱਕੇ ਟੇਸਟਰ ਅੰਕਲ ਨੇ ਜੀ।
ਅੱਛਾ ਜੀ। ਓ ਅੱਛਾ, ਉਹ ਸਾਹਮਣੇ ਵਾਲੇ।
ਹਾਂਜੀ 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 ਹਾਂਜੀ।
ਲਓ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਵੇਂ ਹੋ?
ਵਧੀਆ ਜੀ ਵਧੀਆ।
ਅੱਛਾ ਅੰਕਲ ਜੀ, ਇਹ ਲੂਣ ਮਿਰਚ ਦਾ ਟੇਸਟ ਤੁਸੀਂ ਕਰਦੇ ਹੋ?
ਹਾਂ ਜੀ ਹਾਂ, ਬਹੁਤ ਵਾਰ ਸਾਨੂੰ ਚੈੱਕ ਕਰਾ ਦਿੰਦੇ ਨੇ ਜੀ।
ਅੱਛਾ ਜੀ।
ਹਾਂ ਜੀ ਹਾਂ।
ਚਲੋ, ਤੇ ਇਹ ਕਿਵੇਂ ਦਾ ਇਹਨਾਂ ਦਾ ਟੇਸਟ ਹੁੰਦਾ ਫੂਡ ਦਾ?
ਹਾਂ ਜੀ, ਬਹੁਤ ਵਧੀਆ ਹੁੰਦਾ ਜੀ।
ਹਾਂ, ਜਦੋਂ ਲੂਣ ਮਿਰਚ ਤੁਸੀਂ ਦੱਸਣਾ ਟੇਸਟ ਤਾਂ ਵਧੀਆ ਹੋਊ।
ਹਾਂ ਜੀ ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ।
ਜੀ ਅੰਕਲ ਜੀ, ਇਹਨਾਂ ਦੀ ਸਭ ਤੋਂ ਬੈਸਟ ਚੀਜ਼ ਤੁਹਾਨੂੰ ਕਿਹੜੀ ਲੱਗਦੀ?
ਆਹ ਬੱਕਰਾ ਹੀ ਲੱਗਦਾ ਜੀ।
<laughs> ਬੱਕਰਾ ਲੱਗਦਾ ਹੈ ਤੇ ਬੱਕਰਾ ਹੀ ਫੇਵਰੇਟ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਜੀ ਹਾਂ, ਬਿਲਕੁਲ। ਅਚਾਰ ਵੀ ਵਧੀਆ ਅਤੇ ਬਾਕੀ ਆਹ ਫਰਾਈ ਵਧੀਆ।
ਹਾਂਜੀ। ਅੱਛਾ ਜੀ, ਤੇ thank you uncle ਜੀ।
ਵਿੱਚ ਜਿਹੜਾ ਆਪਣਾ ਘਰ ਦਾ ਮਸਾਲਾ
ਅੱਛਾ, ਘਰ ਦੇ ਮਸਾਲੇ, ਇਹ ਮਤਲਬ ਕਿ ਸੀਕ੍ਰੇਟ ਮਸਾਲਾ ਤੁਸੀਂ ਕਹਿ ਸਕਦੇ ਹੋ, ਸੀਕ੍ਰੇਟ ਵਾਲਾ ਹਨਾ?
ਉਹ ਵੀ ਪਊਗਾ ਜੀ। ਹਾਂ, ਇਹ ਇੰਨਾ ਕੀ ਪੈਣਾ ਜੀ, ਬਸ ਜਮਾਂ ਹੀ ਥੋੜ੍ਹਾ ਜਿਹਾ।
ਅੱਛਾ, ਇੰਨਾ ਕੁ ਹੈ, ਠੀਕ ਹੈ। ਲਓ ਜੀ ਦੋਸਤੋ, ਕਹਿੰਦੇ ਮਸਾਲਾ ਜੋ ਚੜਦਾ ਉਦੋਂ ਨਿੱਛਾਂ ਆਉਂਦੀਆਂ ਨੇ।
ਹਾਂ ਜੀ।
ਜਿਹੜਾ ਅਸਲੀ ਵਾਲਾ ਮਸਾਲਾ ਹੁੰਦਾ ਹਨਾ, ਨਹੀਂ ਤਾਂ ਮਾਰਕੀਟ ਦੇ ਵਿੱਚ ਤਾਂ ਬਹੁਤ ਇਦਾਂ ਦੇ ਮਿਲਦੇ ਆ ਮਸਾਲੇ।
ਹਾਂ ਜੀ।
ਸੋ ਹੁਣ ਪਾਣੀ। ਭਾਜੀ, ਗ੍ਰੇਵੀ ਕਿੰਨੀ ਕੁ ਪਤਲੀ ਹੋਏਗੀ? ਅਹ ਜ਼ਿਆਦਾ?
ਨਾ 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 ਜੀ, ਜਾਂ ਪਤਲੀ ਨਹੀਂ ਹੋਊਗੀ ਜੀ, ਜ਼ਿਆਦਾ ਥਿੱਕ ਵੀ ਨਹੀਂ ਹੋਊਗੀ।
ਹੂੰ। ਅੱਛਾ ਜੀ।
ਹਾਂਜੀ।
ਤੁਸੀਂ ਰੋਜ਼ ਬਣਾਉਂਦੇ ਹੋ, ਤੁਹਾਨੂੰ ਹਿਸਾਬ ਆ ਗਿਆ ਹਨਾ ਵੀ ਇੰਨਾ ਕੁ ਨਮਕ ਇੰਨੇ ਕੁ ਕਿਲੋ ਚਿਕਨ ਦੇ ਵਿੱਚ ਪਊਗਾ ਹਨਾ।
ਹਾਂਜੀ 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 ਹਾਂ।
ਹੂੰ। ਤੇ ਦੋਸਤੋ, ਹੁਣ ਜਦੋਂ ਚਿਕਨ ਵਿੱਚ ਪਾਵਾਂਗੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਸਾਫ਼ ਪਾਣੀ ਪੈ ਗਿਆ।
ਅੱਛਾ, ਬਸ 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 ਬਸ, ਫੜ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰੀ ਪਹਿਲਾਂ ਦੂਸਰਾ ਪਾਣੀ ਸੀ, ਫਿਰ ਉਸ ਤੋਂ ਬਾਅਦ ਸਾਫ਼ ਪਾਣੀ ਲਿਆਂਦਾ, ਸਾਫ਼ ਪਾਣੀ 'ਚ ਵਾਸ਼ ਕਰਕੇ ਫਿਰ ਬਾਅਦ 'ਚ ਤੜਕੇ 'ਚ ਪਾਉਂਗੇ ਨਾ?
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਸ- ਸਿਰਕਾ ਦੇ ਨੂਣ ਵਾਲੇ ਪਾਣੀ 'ਚ ਧੋ ਲਿਆ ਇੱਕ ਵਾਰੀ, ਤੇ ਹੁਣ ਸਾਫ਼ ਪਾਣੀ 'ਚ ਧੋ ਲਿਆ ਜੀ।
ਤੜਕੇ 'ਚ ਪਏਗਾ। ਅੱਛਾ ਜੀ, ਠੀਕ ਹੈ ਜੀ।
ਰੱਖ ਉੱਤੇ।
ਹੁਣ ਤੜਕੇ 'ਚ ਪਾਉਂਗੇ।
ਹਾਂਜੀ ਹਾਂਜੀ।
ਲਓ ਜੀ, ਮੁਰਗਾ ਪੈ ਗਿਆ ਤੜਕੇ 'ਚ। ਭਾਜੀ, ਹੁਣ ਕਿੰਨਾ ਕੁ ਟਾਈਮ ਲੱਗੇਗਾ ਇਹਨੂੰ ਪੱਕਣ 'ਚ?
ਇਹਨੂੰ ਹੀ ਪੰਦਰਾਂ ਤੋਂ ਵੀਹ ਮਿੰਟ ਹੀ।
ਪੰਦਰਾਂ ਤੋਂ ਵੀਹ ਮਿੰਟ।
ਹਾਂ, ਪੰਦਰਾਂ ਵੀਹ ਮਿੰਟ ਆਪਾਂ ਇਹਨੂੰ ਖੁੱਲ੍ਹਾ ਛੱਡ ਕੇ ਪਕਾਉਣਾ ਜੀ, ਤੇ ਉਦੋਂ ਬਾਅਦ ਪੰਦਰਾਂ ਵੀਹ ਮਿੰਟ ਇਹਨੂੰ ਫਿਰ ਆਪਾਂ ਢੱਕ ਕੇ ਪਕਾਉਣਾ ਜੀ।
ਅੱਛਾ ਜੀ, ਠੀਕ ਹੈ। ਭਾਜੀ, ਇਹ ਸੁੱਕਾ ਧਨੀਆ?
ਇਹ ਮੇਥੀ ਹੈ ਜੀ।
ਅੱਛਾ, ਮੇਥੀ। ਕਾਫੀ ਵੇਟ ਕਰਨ ਤੋਂ ਬਾਅਦ ਆਪਣਾ ਚਿਕਨ ਜਿਹੜਾ ਰੈਡੀ ਹੈ। ਸੋ ਆਪਾਂ ਹੁਣ ਟੇਸਟ ਕਰਕੇ ਦੱਸਾਂਗੇ ਵੀ ਟੇਸਟ ਕਿਵੇਂ ਦਾ। ਸੋ ਪਹਿਲਾਂ ਤਾਂ ਆਪਾਂ ਇਹ ਦੇਖੀਏ ਵੀ ਗਰਮ ਬਹੁਤ ਆ। ਪਹਿਲਾਂ ਤੁਸੀਂ ਰੰਗ ਵੇਖੋ, ਰੰਗ ਤਾਂ ਬਹੁਤ ਵਧੀਆ ਹੈ। ਸੋ
ਕਰਦੇ ਹੋਰ ਕੀ ਹੈ, ਕਾਹਦੇ ਵਾਸਤੇ ਕਰਾ ਹੋਣਾ ਤੇਰੇ ਕੋਲ?
ਉਹ ਕਿੰਨਾ ਵੀ ਖੁੱਲਿਆ ਹੋਇਆ।
ਚੱਲਿਆ ਤਾਂ ਰੱਖਣਾ ਤੜਕੇ ਕਰ ਦੇ ਪਹਿਲਾਂ ਪਹਿਲਾਂ
ਸਭ ਤੋਂ ਪਹਿਲਾਂ ਆਪਾਂ ਗ੍ਰੇਵੀ ਟੇਸਟ ਕਰਦੇ ਹਾਂ।
ਕਿੰਨਾ ਕਰਾਂ?
ਕਰ ਜਿੰਨਾ ਕਰਨਾ ਪਹਿਲਾਂ ਇੱਕ ਜਗ੍ਹਾ ਲੰਨਾ ਕਰਦਾ, ਇੱਕ ਖੜਾ ਪੂਰਾ ਗ੍ਰਾਈਂਡਰ ਕਰਨਾ ਪੂਰਾ।
ਇੱਕ ਜੱਗ ਬਹੁਤ। ਹਾਂ ਹਾਂ।
ਭਾਜੀ, ਬਹੁਤ ਵਧੀਆ ਟੇਸਟ ਹੈ ਤੇ ਉਮੀਦ ਕਰਦੇ ਕਿ ਤੁਸੀਂ ਅੱਗੇ ਵੀ ਇਦਾਂ ਦਾ ਟੇਸਟ ਲੋਕਾਂ ਨੂੰ ਜਿਹੜਾ ਤੁਸੀਂ ਹਨਾ ਸਰਵ ਕਰਦੇ ਰਹੋਗੇ।
thank you ਜੀ। ਹਾਂਜੀ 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 ਹਾਂਜੀ।
ਅੱਛਾ ਭਾਜੀ, ਹੁਣ ਨਾ ਤੁਸੀਂ ਆਪਣੀ ਸ਼ਾਪ ਦੀ ਲੋਕੇਸ਼ਨ ਦੱਸ ਦਿਓ।
ਆ ਪਿੰਡ ਦੇ ਵਿੱਚ ਦੁਕਾਨ ਆਈ, ਪਿੰਡ ਜਲੌਦ, ਸਮਰਾਲਾ ਤੋਂ ਚਾਵਾ ਰੋਡ ਤੇ ਜੀ।
ਜੀ।
ਤੇ ਹਾਂਜੀ।
ਤੇ ਭਾਜੀ, ਕਈ ਵਾਰ ਨਾ ਲੋਕੇਸ਼ਨ ਨਹੀਂ ਮਿਲਦੀ, ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ, ਬਾਹਠ ਅੱਠ ਸੌ ਦੋ ਜੀ ਚਾਲੀ ਅੱਠ ਸੌ ਛੱਬੀ।
ਜੀ।
ਹਾਂਜੀ, ਤੁਸੀਂ ਕਾਲ ਕਰੋ ਮੈਨੂੰ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦੂੰਗਾ।
ਹੂੰ
ਨਹੀਂ, ਆਪਣੀ ਗੂਗਲ ਮੈਪ 'ਤੇ ਲੋਕੇਸ਼ਨ ਅਵੇਲੇਬਲ ਆ ਜੀ, ਬੰਬ ਚਿਕਨ ਕੋਰਨਰ ਦੇ ਨਾਂ ਤੋਂ।
ਜੀ।
ਹਾਂਜੀ।
ਤੇ ਸਰ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, thank you ਜੀ।
ਤੇ ਸੋ ਦੋਸਤੋ, ਭਾਜੀ ਨੇ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ, ਉਹਨਾਂ ਨੇ ਫੋਨ ਨੰਬਰ ਵੀ ਦੱਸਤਾ। ਅਗਰ ਤੁਹਾਨੂੰ ਫੋਨ ਨੰਬਰ ਦੀ ਸਮਝ ਨਹੀਂ ਆਈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨੰਬਰਾਂ ਤੇ ਕਾਲ ਕਰਕੇ ਭਾਜੀ ਕੋਲ ਤੁਸੀਂ ਆ ਸਕਦੇ ਹੋ, ਤਾਂ ਇੱਥੋਂ ਦਾ ਜਿਹੜਾ ਫੂਡ ਹੈ ਤੁਸੀਂ ਟੇਸਟ ਕਰ ਸਕਦੇ ਹੋ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।